ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਸਾਡੇ ਇਨਸਾਨਾਂ ਦੀ ਨਾ ਬਹੁਤ ਵੱਡੀ ਬਿਮਾਰੀ ਆ ਕਿ ਜਦੋਂ ਕੋਈ ਚੀਜ਼ ਮਿਲਦੀ ਨਹੀਂ ਤਾਂ ਉਹਦੇ ਲਈ ਸਬਰ ਨਹੀਂ ਕਰਦੇ, ਤੇ ਜਦੋਂ ਕੁਝ ਮਿਲ ਜਾਂਦਾ ਤਾਂ ਉਹਦੀ ਫਿਰ ਕਦਰ ਨਹੀਂ ਕਰਦੇ। ਇਵੇਂ ਇੱਕ ਛੋਟੀ ਜਿਹੀ ਕਹਾਣੀ ਆ, ਸੁਣ ਕੇ ਤੁਹਾਨੂੰ ਸਵਾਦ ਬੜਾ ਆਊ, ਚੰਗੀ ਬੜਿਆ ਲੱਗੂ, ਸਿੱਖਿਆ ਬੜੀ ਮਿਲੂ ਉਹਦੇ ਤੋਂ। ਇੱਕ ਵਾਰੀ ਇੱਕ ਬਾਬਾ ਇੱਕ ਪਿੰਡ ਦੇ ਵਿੱਚ ਚਲਿਆ ਜਾਂਦਾ। ਕਿਸੇ ਪਰਿਵਾਰ ਦੇ ਘਰੇ ਜਾ ਕੇ ਉਹ 2-3 ਦਿਨ ਰਹਿੰਦਾ। ਪਰਿਵਾਰ ਉਸ ਬਾਬੇ ਦੀ ਖੂਬ ਸੇਵਾ ਕਰਦਾ, ਵੱਖੋ ਵੱਖਰੇ ਪਕਵਾਨ ਬਣਾਉਂਦੇ। ਪਿੰਡ 'ਚ ਆਸੇ-ਪਾਸੇ ਦੇ ਲੋਕ ਵੀ ਉਹਨਾਂ ਨੂੰ ਮਿਲਣ ਲਈ ਆਉਂਦੇ। ਥੋੜੇ ਦਿਨਾਂ ਬਾਅਦ ਜਦੋਂ ਬਾਬਾ ਜਾਣ ਲੱਗਾ ਤਾਂ ਉਹ ਪਰਿਵਾਰ ਕਹਿੰਦਾ ਵੀ ਸਾਡੀ ਐਡੀ ਤਾਂ ਹੈਸੀਅਤ ਹੈ ਨਹੀਂ ਕਿ ਅਸੀਂ ਤੁਹਾਨੂੰ ਕੁਝ ਦੇ ਸਕੀਏ, ਪਰ ਸਾਡੇ ਕੋਲੇ ਆ ਇੱਕ ਬੱਕਰੀ ਆ, ਜੇ ਸਾਡੇ ਵੱਲੋਂ ਤੋਹਫਾ ਸਮਝ ਕੇ ਇਹਨੂੰ ਸਵੀਕਾਰ ਕਰ ਲਓ ਤਾਂ। ਬਾਬਾ ਸੋਚਦਾ ਵੀ ਮੈਂ ਬੱਕਰੀ ਕੀ ਕਰਨੀ ਹੈ। ਫਿਰ ਉਹਦੇ ਦਿਮਾਗ 'ਚ ਆਉਂਦਾ ਵੀ ਇੰਨੇ ਪਿਆਰ ਨਾਲ ਮੈਨੂੰ ਦੇ ਰਹੇ ਆ, ਜੇ ਮੈਂ ਮਨਾ ਕਰਤਾ ਉਹ ਵੀ ਇੱਕ ਗਲਤ ਗੱਲ। ਬਾਬਾ ਬੱਕਰੀ ਨਾਲ ਲੈ ਕੇ, ਉਹਨਾਂ ਤੋਂ ਇਜਾਜ਼ਤ ਲੈ ਕੇ ਉੱਥੋਂ ਤੁਰ ਪੈਂਦਾ। ਬਾਬੇ ਨੂੰ ਆਦਤ ਹੁੰਦੀ ਆ ਕਾਫੀ ਸਮਾਂ ਸਮਾਂ ਕਾਫੀ ਲੰਬਾ ਲੰਬਾ ਪੈਂਡਾ ਤੈਅ ਕਰਨ ਦੀ ਤੁਰ ਕੇ। ਉਹ ਤੁਰਿਆ ਜਾਂਦਾ, ਤੁਰਿਆ ਜਾਂਦਾ, ਰਸਤੇ 'ਚ ਉਹਦੇ ਦਿਮਾਗ 'ਚ ਆਉਂਦਾ ਵੀ ਬੱਕਰੀ ਤਾਂ ਵਿਚਾਰੀ ਥੱਕ ਗਈ ਹੋਊ, ਮੇਰੀ ਤਾਂ ਆਦਤ ਆ ਕਿ ਮੈਂ ਸਾਰਾ ਸਾਰਾ ਦਿਨ ਤੁਰਦਾ ਰਹਿਣਾ। ਇਹ ਸੋਚ ਕੇ ਉਹ ਬੱਕਰੀ ਨੂੰ ਮੋਢਿਆਂ ਤੇ ਚੱਕ ਲੈਂਦਾ ਤੇ ਤੁਰਿਆ ਜਾਂਦਾ। ਕਾਫੀ ਵਾਟ ਲੰਘ ਜਾਂਦਾ। ਅੱਗੇ ਜਾ ਕੇ ਦੋ ਪਹਾੜੀਆਂ ਆਉਂਦੀਆਂ, ਸੁੰਨਸਾਨ ਜਿਹਾ ਏਰੀਆ ਆਉਂਦਾ। ਉੱਥੇ ਬੈਠੇ ਹੁੰਦੇ ਆ ਤਿੰਨ ਠੱਗ। ਉਹ ਬਾਬੇ ਨੂੰ ਦੂਰੋਂ ਬੱਕਰੀ ਲਈ ਆਉਂਦੇ ਨੂੰ ਦੇਖ ਲੈਂਦੇ ਆ ਤੇ ਰਾਇ ਬਣਾ ਲੈਂਦੇ ਆ ਵੀ ਅੱਜ ਬਾਬੇ ਤੋਂ ਬੱਕਰੀ ਲੈਣੀ ਲੈਣੀ ਆ, ਚਾਹੇ ਕੁਛ ਹੋ ਜਾਵੇ। ਪਲਾਨ ਦੇ ਮੁਤਾਬਕ ਉਹ ਤਿੰਨੇ ਅੱਡ ਅੱਡ ਥਾਵਾਂ ਤੇ ਲੁੱਕ ਕੇ ਬਹਿ ਜਾਂਦੇ ਆ। ਜਦੋਂ ਬਾਬਾ ਪਹਿਲੇ ਕੋਲ ਦੀ ਗੁਜ਼ਰਨ ਲੱਗਦਾ ਤਾਂ ਪਹਿਲਾ ਠੱਗ ਭੱਜ ਕੇ ਆ ਕੇ ਬਾਹਰ ਆ ਜਾਂਦਾ ਇੱਕਦਮ ਹੀ। ਬਾਬਾ ਜੀ ਸਤਿ ਸ੍ਰੀ ਅਕਾਲ। ਕਹਿੰਦਾ, ਬਾਬਾ ਜੀ ਆਹ ਕੀ ਗੱਲ ਹੋਈ, ਤੁਸੀਂ ਮੋਢਿਆਂ ਤੇ ਕੁੱਤਾ ਬਿਠਾਈ ਲਈ ਆਉਂਦੇ ਹੋ, ਇਹ ਕੋਈ ਚੰਗੀ ਗੱਲ ਥੋੜੀ ਆ, ਕੁੱਤੇ ਨੂੰ ਕਹੋ ਆਪਦਾ ਤੁਰ ਕੇ ਜਾਵੇ। ਤਾਂ ਅੱਗੇ ਬਾਬਾ ਕਹਿੰਦਾ, ਮੂਰਖਾ, ਇਹ ਕੁੱਤਾ ਥੋੜੀ ਆ, ਤੈਨੂੰ ਦੀਂਦਾ ਨਹੀਂ, ਇਹ ਬੱਕਰੀ ਆ। ਤਾਂ ਉਹ ਠੱਗ ਕਹਿੰਦਾ, ਬਾਬਾ ਜੀ ਦੇਖੋ, ਮੈਨੂੰ ਜੋ ਦੇਖਿਆ, ਜੋ ਮੈਨੂੰ ਲੱਗਿਆ ਮੈਂ ਕਹਿਤਾ, ਅੱਗੇ ਮੰਨਣਾ ਨਹੀਂ ਮੰਨਣਾ ਤੁਹਾਡੀ ਮਰਜ਼ੀ। ਚਲੋ ਜੀ, ਬਾਬਾ ਉਸ ਬੱਕਰੀ ਨੂੰ ਮੋਢੇ ਤੇ ਬਿਠਾ ਕੇ ਅੱਗੇ ਨੂੰ ਤੁਰਿਆ ਜਾਂਦਾ, ਨਾਲੇ ਬੁੜ-ਬੁੜ ਕਰਦਾ ਜਾਂਦਾ ਵੀ ਕਿਹੋ ਜਿਹੇ ਲੋਕ ਆ, ਮੋਢੇ ਤੇ ਮੈਂ ਬੱਕਰੀ ਬਿਠਾਈ ਆ, ਕਹੀ ਜਾਂਦਾ ਮੈਨੂੰ ਕੁੱਤਾ ਬਿਠਾਇਆ। ਬਾਬਾ ਥੋੜੀ ਦੂਰ ਅੱਗੇ ਜਾਂਦਾ, ਦੂਜਾ ਠੱਗ ਇੱਕਦਮ ਬਾਹਰ ਆ ਜਾਂਦਾ। ਬਾਬਾ ਜੀ ਪੈਰੀ ਪੈਣਾ। ਕਹਿੰਦਾ, ਬਾਬਾ ਜੀ ਤੁਹਾਨੂੰ ਅਸੀਂ ਇੰਨਾ ਪਵਿੱਤਰ ਮੰਨਦੇ ਆ, ਤੁਸੀਂ ਮੋਢਿਆਂ ਤੇ ਗਾਂ ਦਾ ਬੱਚਾ ਚੱਕੀ ਫਿਰਦੇ ਹੋ, ਕੀ ਚੱਕਰ ਆ? ਇਹਨੂੰ ਮੋਢਿਆਂ ਤੋਂ ਲਾਹੋ, ਆਪੇ ਤੁਰ ਕੇ ਜਾਊਗਾ। ਤੇ ਬਾਬਾ ਅੱਗੇ ਉਹ ਕਹਿੰਦਾ, ਤੂੰ ਕਮਲਾ ਯਾਰ, ਤੈਨੂੰ ਦੀਂਦਾ ਨਹੀਂ, ਇਹ ਗਾਂ ਦਾ ਬੱਚਾ ਥੋੜੀ ਆ ਮੇਰੇ ਮੋਢਿਆਂ ਤੇ, ਇਹ ਬੱਕਰੀ ਆ ਬੱਕਰੀ, ਮੈਨੂੰ ਦਿੱਤੀ ਆ ਕਿਸੇ ਨੇ ਪਿਆਰ ਨਾਲ, ਉਹ ਵਿਚਾਰੀ ਕਿੱਥੇ ਤੁਰ ਕੇ ਜਾਊਗੀ, ਇਸ ਕਰਕੇ ਮੈਂ ਮੋਢਿਆਂ ਤੇ ਚੱਕ ਲਿਆ। ਕਿਹੋ ਕਿਹੋ ਜਿਹੇ ਲੋਕ ਆ ਜਾਂਦੇ ਆ ਰਸਤੇ 'ਚ ਮਿਲ ਜਾਂਦੇ ਆ ਮੈਨੂੰ। ਤਾਂ ਉਹ ਠੱਗ ਕਹਿੰਦਾ, ਠੀਕ ਹੈ ਬਾਬਾ ਜੀ, ਜਿਵੇਂ ਤੁਹਾਨੂੰ ਸਹੀ ਲੱਗੇ, ਪਰ ਮੈਨੂੰ ਜੋ ਸਹੀ ਦਿਖਿਆ ਮੈਂ ਤੁਹਾਨੂੰ ਉਹ ਦੱਸਤਾ, ਹਜੇ ਵੀ ਕਹਿੰਦਾ ਇਹ ਬੱਕਰੀ ਨਹੀਂ, ਇਹ ਗਾਂ ਦਾ ਬੱਚਾ।
ਜਿਹੜਾ ਤੁਸੀਂ ਮੋਢਿਆਂ ਤੇ ਬਿਠਾਇਆ। ਬਾਬਾ ਬੁੜਬੁੜ ਜਿਹੀ ਕਰਦਾ ਅੱਗੇ ਨੂੰ ਲੰਘ ਜਾਂਦਾ। ਥੋੜ੍ਹੀ ਦੂਰ ਜਾਂਦਾ, ਤੀਜਾ ਠੱਗ ਇੱਕਦਮ ਮੂਹਰੇ ਆ ਜਾਂਦਾ, ਕਹਿੰਦਾ, ਬਾਬਾ ਜੀ ਪੈਰੀਂ ਪੈਨਾ, ਆਹ ਤੁਸੀਂ ਕੀ ਕੀਤਾ ਵਾ, ਮੋਢਿਆਂ ਦੇ ਉੱਤੇ ਗਧਾ ਲੱਦੀ ਫਿਰਦੇ ਹੋ? ਉਹ ਇੰਨਾ ਭਾਰਾ, ਤੁਸੀਂ ਐਡੀ ਦੂਰ ਤੁਰ ਕੇ ਜਾਣਾ, ਤੁਸੀਂ ਕਿੱਥੋਂ ਲੈ ਜਾਓਗੇ ਇਹਨੂੰ, ਐਵੇਂ ਚੱਕੀ ਫਿਰਦੇ ਹੋ? ਇਹਨੂੰ ਲਾਹੋ ਪਰਾਂ। ਨਾਲੇ ਤੁਹਾਡੇ ਵਰਗੇ ਮਹਾਤਮਾ ਬੰਦੇ, ਤੁਹਾਡੇ ਵਰਗੇ ਚੰਗੇ ਬੰਦੇ ਗਧਾ ਮੋਢਿਆਂ ਤੇ ਚੱਕ ਕੇ ਥੋੜ੍ਹੀ ਤੁਰਦੇ ਹੁੰਦੇ ਆ। ਮੇਰੀ ਗੱਲ ਮੰਨੋ, ਇਹਨੂੰ ਲਾਹ ਕੇ ਸਿੱਟੋ ਪਰਾਂ। ਹੁਣ ਬਾਬੇ ਨੂੰ ਵੀ ਵਹਿਮ ਜਿਹਾ ਪੈ ਗਿਆ ਵੀ ਯਾਰ ਪਹਿਲਾਂ ਇੱਕ ਬੰਦਾ ਮਿਲਿਆ, ਉਹ ਕਹਿੰਦਾ ਕੁੱਤਾ ਬਿਠਾਈ ਫਿਰਦਾ ਮੋਢੇ ਤੇ, ਦੂਜਾ ਮਿਲਿਆ ਕਹਿੰਦਾ ਗਾਂ ਦਾ ਵੱਛਾ ਬਿਠਾਈ ਬੈਠਾ, ਇਹ ਹੁਣ ਮੈਨੂੰ ਕਹੀ ਜਾਂਦਾ ਤੂੰ ਗਧਾ ਬਿਠਾਈ ਬੈਠਾ, ਇਹ ਬੱਕਰੀ ਆ ਜਾਂ ਮੈਂ ਕੋਈ ਭੂਤ ਭਾਤ ਤਾਂ ਨਹੀਂ ਚੱਕੀ ਫਿਰਦਾ ਕਿਤੇ? ਬਾਬਾ ਉਹ ਬੱਕਰੀ ਨੂੰ ਲਾਹ ਕੇ ਥੱਲੇ ਛੱਡ ਦਿੰਦਾ। ਬੱਕਰੀ ਨੇ ਥੋੜ੍ਹਾ ਖੜਨਾ ਸੀ, ਬੱਕਰੀ ਐਂ ਪਾਸੇ ਜਿਹੇ ਨੂੰ ਭੱਜ ਲੈਂਦੀ ਆ ਝਾੜੀਆਂ ਜਿਹੀ ਨੂੰ। ਤੇ ਉਹ ਠੱਗ ਹੱਸਣ ਜਿਹੇ ਲੱਗ ਜਾਂਦਾ। ਬਾਬਾ ਨਾਲੇ ਤਾਂ ਅੱਗੇ ਨੂੰ ਤੁਰਿਆ ਜਾਂਦਾ, ਨਾਲੇ ਮੂੰਹ 'ਚ ਹੀ ਬੁੜਬੁੜ ਜਿਹੀ ਕਰੀ ਜਾਂਦਾ, ਕਮਾਲ ਦੇ ਲੋਕ ਆ ਯਾਰ, ਕਹਿ ਕੇ ਬੱਕਰੀ ਮੈਨੂੰ ਪਤਾ ਨਹੀਂ ਕੀ ਭੂਤ ਭਾਤ ਜਿਹੀ ਕੀ ਮੇਰੇ ਮੋਢਿਆਂ ਤੇ ਬਿਠਾ ਤੀ। ਕਦੇ ਉਹ ਕੁੱਤਾ ਬਣ ਜਾਂਦੀ ਹੈ, ਕਦੇ ਉਹ ਵੱਛਾ ਬਣ ਜਾਂਦੀ ਹੈ, ਕਦੇ ਉਹ ਗਧਾ ਬਣ ਜਾਂਦੀ ਹੈ। ਆਹ ਤਾਂ ਮੈਨੂੰ ਆਹ ਤੀਜੇ ਤੋਂ ਮੈਨੂੰ ਯਕੀਨ ਆਇਆ, ਨਹੀਂ ਮੈਂ ਤਾਂ ਪਤਾ ਨਹੀਂ ਕੀ ਮੋਢਿਆਂ ਤੇ ਕਦੋਂ ਦਾ ਕੀ ਚੱਕੀ ਆਉਂਦਾ। ਚਲੋ ਜੀ, ਬਾਬਾ ਇਹੋ ਜਿਹੀਆਂ ਗੱਲਾਂ ਆਪਦੇ ਨਾਲ ਹੀ ਕਰਦਾ ਕਰਦਾ ਅੱਗੇ ਲੰਘ ਜਾਂਦਾ ਤੇ ਉਹ ਤਿੰਨੇ ਠੱਗਾਂ ਨੇ ਬੱਕਰੀ ਨੂੰ ਫੜ ਲਿਆ ਤੇ ਆਪਦੇ ਨਾਲ ਲੈ ਗਏ। ਹੁਣ ਕਹਾਣੀ ਤਾਂ ਹੋ ਜਾਂਦੀ ਹੈ ਇੱਥੇ ਖਤਮ, ਪਰ ਇਹ ਛੋਟੀ ਜਿਹੀ ਕਹਾਣੀ ਸਿਖਾਉਂਦੀ ਬੜਾ ਕੁਛ ਆ ਵੀ ਜੇ ਆਪਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਉਲਝ ਗਏ ਨਾ, ਤਾਂ ਜਿਹੜਾ ਟੀਚੇ ਤੇ ਆਪਾਂ ਪਹੁੰਚਣਾ, ਜਿਹੜਾ ਟੀਚਾ ਆਪਾਂ ਮਿਥਿਆ ਹੋਇਆ, ਉਹਦੇ ਤੱਕ ਆਪਾਂ ਨਹੀਂ ਪਹੁੰਚ ਸਕਾਂਗੇ, ਭਟਕ ਜਾਵਾਂਗੇ ਆਪਣੇ ਰਾਸਤੇ ਤੋਂ। ਕਿਉਂਕਿ ਆਪਣੇ ਚੋਂ ਬਹੁਤ ਸਾਰੇ ਲੋਕ ਹੁੰਦੇ ਆ ਜਿਹੜੇ ਦੂਜੇ ਦੀ ਗੱਲ ਨੂੰ ਬਹੁਤ ਛੇਤੀ ਸੀਰੀਅਸ ਲੈ ਜਾਂਦੇ ਆ ਬਿਨਾਂ ਕੁਛ ਸੋਚਣ ਤੇ, ਤੇ ਉਹ ਲੋਕ ਜ਼ਿੰਦਗੀ 'ਚ ਕੁਛ ਵੀ ਅਚੀਵ ਨਹੀਂ ਕਰ ਸਕਦੇ, ਕੁਛ ਵੀ ਪਾ ਨਹੀਂ ਸਕਦੇ। ਲੋਕਾਂ ਦੀਆਂ ਗੱਲਾਂ ਦੇ ਨਾਲ ਡੀਮੋਟੀਵੇਟ ਹੋ ਜਾਂਦੇ ਨੇ, ਹਿੰਮਤ ਹਾਰ ਕੇ ਬਹਿ ਜਾਂਦੇ ਨੇ, ਆਪਦੇ ਗੋਲ ਤੱਕ ਨਹੀਂ ਪਹੁੰਚ ਸਕਦੇ, ਸਫਲਤਾ ਨੂੰ ਨਹੀਂ ਪਾ ਸਕਦੇ, ਇਹ ਕਹਿ ਸਕਦੇ ਹਾਂ ਕਿ ਫੇਲ ਹੋ ਜਾਂਦੇ ਨੇ। ਇਸ ਕਰਕੇ ਲੋਕਾਂ ਦੀਆਂ ਗੱਲਾਂ ਨੂੰ ਦਿਲ ਤੇ ਨਾ ਲਾਇਆ ਕਰੋ, ਚੰਗੀ ਤਰ੍ਹਾਂ ਸੋਚ ਸਮਝ ਕੇ ਕਿਸੇ ਤੇ ਅਮਲ ਕਰ ਲਓ, ਵਿਸ਼ਵਾਸ ਕਰ ਲਓ, ਅਦਰਵਾਈਜ਼ ਤਾਂ ਲੋੜ ਨਹੀਂ, ਕਿਉਂਕਿ ਲੋਕਾਂ ਦਾ ਕੁਛ ਨਹੀਂ ਪਤਾ। ਇਹ ਤਾਂ ਅਮਰੂਦ ਖਰੀਦਣ ਤੋਂ ਪਹਿਲਾਂ ਪੁੱਛਦੇ ਆ ਕਿ ਇਹ ਮਿੱਠੇ ਨੇ, ਤੇ ਬਾਅਦ ਵਿੱਚ ਉਸੇ ਅਮਰੂਦ ਨੂੰ ਨੂਣ ਲਾ ਕੇ ਖਾਂਦੇ ਨੇ। ਸਮਝਦੇ ਹੋ ਨਾ ਗੱਲ? ਇਸ ਕਰਕੇ ਲੋਕਾਂ ਦੀਆਂ ਬੇਫਜ਼ੂਲ ਦੀਆਂ ਗੱਲਾਂ ਅਣਸੁਣੀਆਂ ਕਰਕੇ, ਇੱਧਰਲੇ ਕੰਨ ਵਿੱਚ ਦੀ ਪਾ ਕੇ ਇੱਧਰਲੇ ਵਿੱਚ ਦੀ ਕੱਢ ਕੇ ਆਪਦੀ ਜ਼ਿੰਦਗੀ ਦੇ ਟੀਚੇ ਵੱਲ ਨੂੰ ਦੌੜਦੇ ਜਾਓ, ਮਿਹਨਤ ਕਰਦੇ ਜਾਓ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।